ਹਾਂਜੀ ਪੂਆਜੀ ਪੂਆਜੀ ਕੱਲ ਨੂੰ ਕਰ ਲਾਂ ਸਭੀਆਂ ਇਹ ਹੁਣੇ ਤੇ ਮੈਂ ਚੇਂਜ ਕੀਤੇ ਕੱਪੜੇ ਇਦਾਂ ਹੀ ਆ ਜਾ ਹਾਂ ਚਲ ਮੈਂ ਵੀ ਨਾ ਮੰਮੀ ਡਾਡੀ ਘਰੇ ਬੋਲਣ ਤਾਂ ਬੜਾ ਡੇ ਮੇਰ ਨਾਲ ਚਲ ਮੈਂ ਦੱਸੂ ਆ ਕੇ ਸਾਰੀ ਗੱਲ ਬਾਤ ਮੈਂ ਹਾਂ ਜੇ ਕੱਲ ਨੂੰ ਕਰ ਲੈਂਦੇ ਤੇ ਜਿਹੜਾ ਕੰਮ ਹੋ ਜਾਏ ਉਹ ਚੰਗਾ ਵਾ ਚਲੋ ਕੋਈ ਨਹੀਂ ਮੈਂ ਨਹੀਂ ਨੰਨਾ ਪਉਂਦਾ ਕੋਈ ਨਹੀਂ ਮੈਂ ਫੇਰ ਇਦਾਂ ਹੀ ਆ ਜਣਾ ਕੋਈ ਨਹੀਂ ਜੇ ਮੈਂ ਫੇਰ ਤਿਆਰ ਹੋਇਆ ਨਾ ਫੇਰ ਬੋਲਣ ਦਾ ਮੈਂ ਕਿੱਥੇ ਲੱਗ ਗਿਆ ਚੰਗ ਪੂ ਆ ਵਿਚਾਰੀ ਨੇ ਮੈਂ ਟੈਨਸ਼ਨ ਲਈ ਸਾਰੀ ਹੁਣ ਸਾਰੀ ਜੁਮੀਆਰੀ ਉਹਦੇ ਸਿੱਤੀ ਹੈ ਤੇ ਮੰਮੀ ਨੇ ਗੱਲਾਂ ਬੜੀਆਂ ਕਰਨੀਆਂ ਨੇ ਜਾਣੇ ਪੈਣਾ ਜਾ ਉਹਦਾ ਗਰਮੀ ਬੜੀ ਹੈ ਤੇ ਛੋਟੇ ਸਰਦਾਰ ਜੀ ਹਾਂ ਅਬ ਕੱਪਟਨ ਆਪੇ ਬੈਠੇ ਹੋ ਘਰ ਤੇ ਨਹੀਂ ਆਏ ਆਪ ਲੋਗ ਕਹਨ ਕਿਉਣਾ ਉਹ ਤੇਰੀ ਸਰਦਾਰਨੀ ਕਲੇਸ਼ ਪਾਉਂਦੀ ਆ ਵੇਂਦੀ ਮੇਰੇ ਕੋੜਾ ਕੋੜਾ ਉਹ ਕਿੱਥੇ ਆ ਉਹ ਤਾਂ ਪਤਾ ਨਹੀਂ ਕਾਹ ਪੇ ਗਏ ਬੜੀ ਮਾਲਕਿਨ ਔਰ ਬੜਾ ਮਾਲਿਕ ਤੁਮੇ ਗਏ ਆਰੇ ਵਾ ਮਾਲਿਕ ਉਹ ਤਾਂ ਦੋਨੋਂ ਗਏ ਆ ਕਦੋਂ ਵੇ ਆ ਜਦੋਂ ਆਪ ਪਸੇ ਆਇਏ ਥੇ ਨਾ ਪਤਾ ਵੀ ਨਿਕਲ ਗਏ ਥੇ ਮੈਨੂੰ ਤਾਂ 2 ਘੰਟੇ ਹੋ ਗਏ ਆ अरे वो, वो तभी गए थे वो लोग भी जब आप यहाँ पे आए तभी वो लोग चले गए हमको हम सोच रहे थे आप खुद चल के आओगे आप तो आए नहीं तू चाय बना के, के तो आपने नहीं पीनी थी चाहे नहीं मैं नहीं पीनी मैं चले आम ਆਪ ਵੀ ਜਾ ਰਹੇ ਹੋ ਮਾਲਕਾ ਤੇ ਮਾਲਕਨ ਵੀ ਗਏ ਆਹੋ ਮੇਰਾ ਤੁਹਾਨੂੰ ਦੱਸਿਆ ਜਗਾ ਵਿਆ ਆ ਤੇ ਸ਼ਾਪਿੰਗ ਕਰਨੀ ਹੈ ਭੂਆ ਦੇ ਨਾਲ ਭੂਆ ਫੋਨ ਕਰਨ ਈ ਆ ਠੀਕ ਹੈ ਤੂੰ ਮੰਗਾਉਣਾ ਕੋ ਖਾਣ ਪੀਣ ਵਾਸਤੇ ਕਿ ਜਾਂ ਮਾਰੇ ਲਈ ਚਾਕਲੇਟ ਲੈ ਕੇ ਆਣਾ ਚਾਹਲੀ ਤੇ ਫ੍ਰਿਜ ਚ ਪਈ ਉਹ ਖਾਲੀ ਤੇ ਸੂਟ ਸ਼ਟ ਮੰਗਵਾਣਾ ਦੱਸ ਦੇ ਕੋਈ ਹਾਂ ਮੈ ਸੂਟ ਨਹੀਂ ਚਾਹੀਏ ਹਮ ਖੁਦ ਲੈ ਕੇ ਆਏਗੇ ਬਸ ਆਪ ਮਾਰੇ ਲਈ ਚਾਕਲੇਟ ਲੈ ਆ ਨਾ ਉਹ ਜੇ ਫ੍ਰਿਜ ਵਿੱਚ ਪਈ ਆ ਤਾਂ ਖਾਲੀ ਉੱਥੇ ਪਰ ਇਹਨੂੰ ਨਾ ਦਈ ਕੱਲੀ ਨੇ ਖਾਣੀ ਤੂੰ ہم کیلے نہیں کھاتے ہیں ہم انہیں دیکھ کر ہی کھاتے ہیں سب سب چیزیں تو پھر تم بھی نہ کھائیں جنوں دینی ہے انہیں میرے براتے جانا نہیں میرے نہیں سردار جی کوئی ایسی بات نہیں ہے میں کتنے دن کا کھیت میں کام کر رہا تھا تم پانی لے کے نہیں ائے ہمارے لیے ہم تو یہی دیکھ رہے تھے کہ اپ کہاں گئے ہو ہمیں کوئی سب بتا کے جاتے ہو اپ لوگ ہمارے سامنے تو کام کر رہا تھا ارے چھوڑ بھی دیجئے ہمیں ਚਾਹ ਚੁਈ ਬਣਾਣਾ ਨਾ ਯਾ ਨਹੀਂ ਬਣਾਣਾ ਅਰੇ ਬਣਾਨੇ ਲੱਗੀ ਹੂੰ ਵਹੀ ਤਾਂ ਛੋਟੇ ਮਾਰੀ ਦਾ ਇੰਨੂੰ ਜਾ ਚੁ ਜਾਈਂਗਾ ਦਾ ਬਾਈਕਟ ਕਰ ਇਹਦਾ ਰੋਟੀ ਪਾਣੀ ਬੰਦ ਕਰ ਇਹਦਾ ਸਰਦਾਰ ਜੀ ਕਿਉਂ ਗੁੱਸਾ ਕਰਤੇ ਹੋ ਸਮਝੋ ਨਾ ਤੇਮਾਰੀ ਸ਼ਾਦੀ ਹੈ ਜਬ ਆ ਘਰ ਮੇ ਕੰਮ ਹੀ ਕਰਨਾ ਹੈ ਤੇ ਤੂੰ ਮੇਰੇ ਨਾਲ ਬਰਾਤੇ ਕਿਉਂ ਨਹੀਂ ਆਣਾ ਓਏ ਸਰਦਾਰ ਜੀ ਘਰ ਮੇ ਹੀ ਰਹਿਣਾ ਪੈਗਾ ਹੂੰ ਕੋਈ ਗੱਲ ਨਹੀਂ ਤੇ ਨਾਲ ਕਰੂ ਮੈਂ ਗੱਲ ਬਾਤ ਚ ਚੱਲ ਤੂੰ ਖਾਣੀ ਚਾਹੌੜੇ ਤੇ ਖਾ ਲਈਂ ਜੰਗਾ ਤੇ ਦੱਸੀ ਨਾ ਮਾਲ ਕਿਨੂੰ ਜਾਊ ਤੇ ਹਮ ਨਹੀਂ ਬਤਾਏਂਗੇ ਛੋਟੇ ਸਰਦਾਰ ਜੀ ਉਹਨ ਲੋਗੋ ਮੈਨੂੰ ਪਤਾ ਲੱਗ ਜਾਣਾ ਜੇ ਦੱਸਿਆ ਦੇ ਹਮ ਕਾਏ ਲਈ ਬਤਾਏਗੇ ਬਤਾਈਏ ਨਾ ਆਪ ਲੋਕਾਂ ਮੇ ਗਾਣਾ ਤਾਂ ਤੈਨੂੰ ਮੈਂ ਹੀ ਬਚਾਉਣਾ ਹੀ ਹਾਂ ਅਰੇ ਹਮ ਵਹੀ ਤਾਂ ਬੋਲ ਰਹੇ ਹਾਂ ਹਮ ਕੌਨ ਸਾ ਬਤਾਣੇ ਲਗੇ ਹੋ ਨੇ ਚਲ ਠੀਕ ਹੈ ਫਿਰ ਜਾ ਖਾਓ ਪੀਓ ਐਸ ਕਰੋ ਹੁਣ ਗਈ ਮਾਲਕ ਨੂੰ ਘਰ ਵਾ ਅਰੇ ਜੇ ਤਾਂ ਬਾਲ ਮਾਲਕ ਬਹੁਤ ਸਹੀ ਬੋਲੇ ਹੈ ਮਾਲਕ ਇਹ ਤਾਂ ਘਰ ਪੀ ਨਹੀਂ ਹੈ ਖਾਓ ਪੀਓ ਰਾਸ਼ੂ ਡਾਉ ਪੂਰੀ ਅਰੇ ਉਹ ਤਾਂ ਸਾਰਾ ਦਿਨ ਸੜੇ ਆਣਾ ਛੋੜਤੀ ਰਹਤੀ ਹੈ ਮੂਜੇ कि ये नहीं करना वो नहीं करना तुम्हे आके बोलती है शुक्र है बाबा जे तो गई बुला गई घर से चल वो लोग अपनी लड़ाई में हम उनके उनके घर से जाने के बाद हम भी मजे लेते हैं इनके घर के देखना हम मालिक बनते हैं आज तो खुद क्यों उठ गए आप आइये ना मेरे हाथ दीजिए मुझे आइए मैं आपको चाय पिलाती हूँ अच्छे से बिना कर आज तो घर पे कोई भी ना है फिर? हम आज मजे करते हैं और देखना एसी लगा हुआ है उनके घर पे हम तो एसी के नीचे बैठेंगे आज कोनो रोक टोक वाला नहीं है आइए अरे मालिक आ, आ, तो माल आ माल जाए तो आ जाए हम कौन सा तो उनके घर पे चोरी चोर कर रहे हमें ठंडा लगता है मेरी तरफ है ना छोटा सरदार हमें वो बचा लेते हैं बचा लेते हैं अगर तुम तो तो सरदार की शादी में चले गए ना माल और भी सर चुके बाहर निकाल देगी पक्का हमें ना डराइए मत आप लोग हमें छोटा सरदार यहाँ से नहीं जाने देगा छोटा सरदार है ना जो उनकी जब शादी हो जाएगी छोटी मालकिन कैसे काम करेगी फिर भी? मैं ही तो काम करेगी बात नहीं मानती चलो कोई बात नहीं देख लेते हैं कौन बचाएगा तुझे ਆਪ ਲੱਗਦਾ ਡਰਤੇ ਰਹਿਣਾ ساری ਉਮਰ ਹਮੇ ਵੀ ਡਰਾਤੇ ਰਹਿਣਾ ਉਹ ਆ ਜੀ ਕੋਈ ਕੱਲੋਂ ਸਮਝੋ ਕਰਨਾ ਮੈਨੂੰ ਕਿਹੜਾ ਪਤਾ ਜਨਾਨੀਆਂ ਬਾਰੇ ਜਾਣਾਂ ਕਿਤੇ ਉਹ ਮੈਂ ਬਾਕੀ ਸਮਾਂ ਮੁਸ਼ਕੀਲਾਂ ਚੱਲ ਵੇਖ ਲੈ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਆਹ ਤਾਂ ਬਦਲਣਾ ਕੁੜੀ ਹਾਈ ਚੋਇਸ ਕੀ ਹੁੰਦੀ ਆ ਹਾਂਜੀ ਉਹ ਤੇ ਲੈ ਹੀ ਲੈ ਆਪਾਂ ਸੋ ਥੋੜੇ ਉਹ ਤੇ ਮੈਂ ਦੱਸ ਦਿਆਂ ਬੇਲਮੇ ਗੂਗਲ 'ਤੇ ਕਰ ਦੂੰਗਾ ਚਲ ਠੀਕ ਹਾਂ ਮਹਿਮਾਨੀ ਵੀ ਜੇ ਤੁਮੀ ਕੁਝ ਲੈਣਾ ਤੇ ਤੁਮੀ ਰਾਸਤੇ ਵੀ ਕਿਰਾਏ ਸੰਭਾਧ ਤੈਨੂੰ ਥੋ ਮੈਂ ਰੈਡੀਮੀ ਡਲੂਗਾ ਹਣਾ ਮੈਂ ਇਹ ਕੋਈ ਰੰਗ ਪ੍ਰਿੰਟ ਦੇਖ ਲਾਂ ਮੈਂ ਤਾਂ ਤਾਂ ਕਿਹਾ ਹੈਗਾ ਨਹੀਂ ਦੋ ਤਿੰਨ ਲਲੋ ਮੁੜ ਕੇ ਜਦੋਂ ਹੋ ਜਣਾ ਠੀਕ ਤੇ ਮੈਂ ਤੇ ਉਹ ਆਵਾਂਗੇ ਲੈ ਜਾਾਂਗੇ ਮੁੜ ਕੇ ਚਲੋ ਠੀਕ ਐਂ ਦਾ ਕਰ ਲੈਂਦੇ ਹਾਂ ਮੁੜ ਕੇ ਉਹਦੇ ਆਪੇ ਪਸੰਦ ਲੈ ਜਾਊਗੀ ਹਾਂ ਜੀ ਠੀਕ ਆ ਤੇ ਮੈਂ ਫੇਰ ਵੇਖ ਲਾਂ ਬਾਕੀ ਜਾਣਾ ਕਿ ਅੱਛਾ ਕੰਦੇ ਮੈਂ ਦੁਕਾਨਦਾਰ ਨਹੀਂ ਮੈਂ ਕਰਲਾਂ ਹਲਵਾਈ ਨੂੰ ਹੀ ਪਤਾ ਚਲਤਾ ਪਤਾ ਹੈਨਾ ਠੀਕ ਆ ਤੇ ਬੈਂਡ ਬਾਜਿਆਂ ਵਾਲੇ ਕਰ ਲਾ ਕਦੇ ਮੈਂ ਲੈ ਆ ਕੇ ਉਹ ਮੈਂ ਤੁਹਾਨੂੰ ਸਿਹਰਾ ਹੁਣ ਖੀਲ ਲਿਓ ਠੀਕ ਹੈ ਠੀਕ ਤੇ ਗੜਵੀ ਪਾਣੀ ਵਾਲੀ ਉਹ ਤੇ ਕਰ ਲਾਂਗੇ ਲਾਂਗੇ ਫਿਰ ਹਾਂ ਉਹਨਾਂ ਕਿ ਜਕ ਤੋ ਡੇਢ ਦੇਣੀ ਆ ਹਾਂਜੀ ਇਹ ਤੇ ਕਰ ਲਾਂ ਪਹਿਲਾਂ ਉਹ ਤੇ ਕਰ ਲਿਏ ਹਨਾ ਹਾਂ ਹਾਂ ਚੱਲ ਫਿਰ ਚੱਲੋ ਫਿਰ ਮੈਂ ਨਹੀਂ ਆਈ ਨਹੀਂ ਹੈ ਠੀਕ ਆ ਦੱਸਦੇ ਕਿੰਨੇ ਕੰਤਿਆਂ ਆ ਕੀ ਘਾਨੂੰ ਜਲ ਜ ਲੈ ਕੇ ਚਲ ਠੀਕ ਆ ਹਾਂ ਮੈਂ ਪਾਣੀ ਪਿਆਲ ਦੋ ਕਿਉਂ ਬੜੀ ਘਬਰਾਟ ਹੋਣ ਗਈ ਆ ਉਦੋਂ ਦੇ ਪਾਣੀ ਨੂੰ ਉੱਥੇ ਨਾ ਕਰੀ ਜਾਨੀ ਲੜਨਾ ਤੇ ਤੂੰ ਹੈਗਾ ਸੀ ਪਾਣੀ ਪੀ ਲੈਂਦੀ ਪਹਿਲਾਂ ਫੇਰ ਲੜਦੀ ਪਾਣੀ ਮੈਂ ਪੀ ਲੈਂਦੀ ਮੈਂ ਤੇ ਲੋ ਘਰ ਦੇ ਵਿੱਚ ਪੈਰ ਨਹੀਂ ਪਾਉਣਾ ਤੁਸੀਂ ਪਾਣੀ ਪੀਣ ਦੀਆਂ ਗੱਲਾਂ ਕਰਦੇ ਆ ਚੱਲ ਨਹੀਂ ਪੀਤਾ ਤਾਂ ਤਵੇਂ ਗੋਗਲ ਨਹੀਂ ਚੱਲ ਮੈਂ ਤੈਨੂੰ ਜੂਸ ਪਿਆਲਾਂ ਉਥੋਂ ਮੈਂ ਨਹੀਂ ਜੂਸ ਪੀਣਾ ਤੇਰੀ ਇਹ ਨਾ ਨੇ ਨਾ ਪਤਾ ਨਹੀਂ ਕੀ ਕਰਨਾ ਵਾ ਨਾ ਇਨਾਂ ਪੈ ਲੋ ਕਰਨੀ ਮਰ ਕੇ ਕਰਨਾ ਵੀ ਆ ਕੰਮ ਤੋਂ ਇਹ ਪੁੱਤ ਦੇ ਬਦਲੇ ਇੰਨੀਆਂ ਸਰਫੇ ਕਰ ਕਰਕੇ ਕੰਜੂਸੀਆਂ ਕਰ ਕਰਕੇ ਇੱਥੋਂ ਤੱਕ ਅਸੀਂ ਪਹੁੰਚੇ ਆ ਇਹ ਪੁੱਤ ਨੇ ਸਾਡਾ ਕੀ ਮੁੱਲ ਪਾਇਆ ਤੇ ਹੁਣ ਮੈਂ ਕੀ ਆਖਾਂ ਹੁਣ ਮੈਂ ਕੀ ਦੱਸਾਂ ਤੈਨੂੰ ਦੱਸਣਾ ਤੂੰ ਕੀ ਆ ਮੈਂ ਅੱਜ ਵੀ ਨਹੀਂ ਯੂਸ ਪੀਣਾ ਅੱਜ ਵੀ ਮੈਂ ਪਾਣੀ ਪੀਣਾ ਵਾ ਚੱਲ ਪਾਣੀ ਪੀ ਲਾ ਹਾਂ ਆ ਆ ਵਿਚ ਬਈ ਲੱਗੀ ਆਹੋ ਸ਼ਬੀਲ ਲੱਗੀ ਚੱਲ ਆ ਜਾ ਉਥੋਂ ਪੀ ਲਾ ਉਥੋਂ ਪੀ ਲੈਨੇ अरे लक्ष्मी क्या कर रही हो इसको रख दो बंद कर दो उसको क्यों रख दे हम इसे मालकिन आ गई ना गड़बड़ेगी कोई गड़बड़ नहीं होती है मालकिन वैसे भी जब लोग वो आएंगे ना तब हम बाहर चले जाएंगे मालकिन वैसे भी मैंने ना दरवाजे को लॉक लगा दिया है जब वो आएगी ना बेल लगा कर ही आएंगे पता है आपको बेल लगा के आएंगे अच्छी तरह फिर लॉक लगा ला हमने लॉक लगा दिए है वो तो बेल लगा के आएगी तब मुझे, मुझे आए यार अपने वहां ठीक है क्या करना, करना उसके कमरे में नहीं नहीं हम बैठते हैं आज तो मजा लेती हूं बुरा देखना एसी नहीं। के वजह से तो अब आइए यहाँ पे बैठिए बैठता हूं इसको इसको बैठ जाओ चॉकलेट खाते हैं हम लोग और सोने का मन है बड़े सोते पहले ना चॉकलेट खा लेते कितनी स्वाद होगी ना वैसे तो छोटा मालिक ला के देता है चॉकलेट और नहीं बोला मुझे देगी मैंने उन्हें बोल दिया था हम अपने रामू को चीज दे कर ही खाते हैं कोई भी चीज लाए हमारा रामू लाए या बड़ी मालिक ला के दे हम इन्हें लेकर ही खाते हैं आप भी खिलाइए ना मुझे आज तो हमें फीलिंग आने लगी है ਆਉਂ ਲੱਗੀ ਮੈਂ ਬੱਸ ਮੈਂ ਤੇ ਲੱਗੀ ਹੁਣ ਪਹੁੰਚ ਗਈ ਆ ਅੱਛਾ ਕਿੱਥੇ ਆ ਇਨਸ਼ਾ ਅਬ ਆ ਗਈ ਬਹੁ ਮੈਂ ਤੇ ਆ ਗਈ ਭੈਣ ਜੀ ਭੈਣ ਜੀ ਅੱਛਾ ਭੈਣ ਜੀ ਕੀ ਕਰਨ ਖੋਲੋ ਜਾ ਹੁਣ ਵੇਖਾ ਤੇਰੇ ਭੈਣ ਨੇ ਵਾਇਂ ਦਿੱਤੀ ਮੈਨੂੰ ਹੁਣ ਇਹਨੂੰ ਵਾਇਂ ਨਹੀਂ ਸੁਣੀ ਕਰਨਾ ਤਾਂ ਬੋੜੀ ਆਏ ਆਪਣਾ ਭੈਣ ਭਰਾ ਮਿਲੇ ਤੁਸੀਂ ਕਹਿੰਦੇ ਨੇ ਠੰਡ ਪੈ ਜਾਂਦੀ ਆ ਦਹਾਮ ਨੂੰ ਸੋਣਿਆ ਤੇ ਨਹੀਂ ਸਹੀ ਕੀ ਹੁਣ ਤੂੰ ਮਗਰ ਭੱਜ ਕੇ ਜਾਣਾ ਉਹਦੇ ਨਹੀਂ ਅੱਗਾ ਪਿਛੋ ਕਿਤੇ ਅਸੀਂ ਖਲੋਤੇ ਹੋਈਏ ਇਹ ਮਗਰ ਸਕੂਟਰੀ ਲੈ ਕੇ ਸਾਡੇ ਦੋ ਦੋ ਮੀਲ ਪੈਂਡਾ ਆ ਜਾਂਦੀ ਆ ਹੁਣ ਇੱਥੇ ਬੂਏ ਤੇ ਗਾੜੀ ਮੇਰੇ ਪੈਰਾਂ ਦੇ ਪੈਰ ਤਾਂ ਨਹੀਂ ਵਾਜਦੇ ਨੇ ਢਈ ਤੇ ਕਿੱਥੇ ਚੱਲੀ ਆ ਆ ਕੀ ਲਿਖਿਆ ਉੱਤੇ ਲਿਖਿਆ ਰੈਸਟੋਰੈਂਟ ਲੱਗੀ ਹੁਣ ਖਾਣਾ ਪੀਣਾ ਖਾਣ ਪਾਤੇ ਹੁਣੇ ਮਨਜੋਤ ਨੇ ਪੈਸੇ ਇਹਦੇ ਉੱਤੇ ਫੋਨਾਂਰੇ ਜਿਹੜੇ ਪਾ ਦਿੰਦੇ ਆ ਓਏ ਤੂੰ ਹੀ ਖਾਣਾ ਤੇ ਤੂੰ ਹੀ ਚੱਲ ਜਾ ਮੈਨੂੰ ਲੱਗਦਾ ਨਾ ਮੈਨੂੰ ਲੱਗਦਾ ਇਹ ਵਰੀ ਬੁਰੀ ਖਰੀਦ ਕੇ ਲਿਆਈ ਲੱਗਦੀ ਤੂੰ ਅੰਦਰ ਤੈਨੂੰ ਪਤਾ ਵੀ ਉਹ ਕਿੰਨੇ ਸੂਟ ਬਣਾਉਂਦੀ ਆ ਤੈਨੂੰ ਪਤਾ ਵਰੀ ਖਰੀਦ ਕੇ ਲਿਆਈ ਆ ਤੇ ਜਦੋਂ ਆਪਣੇ ਵਾਸਤੇ ਕੋਈ ਸੂਟ ਖਰੀਦਿਆ ਹੋਣਾ ਉਹਨੇ ਮਨਜੋਤ ਨਹੀਂ ਗੱਲਾਂ ਕਰਦਾ ਉਹਦੇ ਨਾਲ ਭਾਜੀ ਇਦਾਂ ਕਰ ਲੋ ਭਾਜੀ ਇਦਾਂ ਕਰ ਲੋ ਪਾਣੀ ਵਾਰਨ ਦਾ ਪ੍ਰਬੰਧ ਕਰ ਲੋ ਜਦੋਂ ਪਾਣੀ ਵਾਰਨ ਤਾਂ ਗੱਲਾਂ ਚੱਲਣਗੀਆਂ ਤੇ ਵਰੀ ਖਰੀਦਣੀ ਨਹੀਂ ਸਾਰਾ ਕੁਝ ਕਰਨ ਦੇ ਆਏ ਚਲ ਆ ਜਾ ਤੂੰ ਵੀ ਆ ਜਾ ਮੈਂ ਹੁਣੇ ਪੁੱਛ ਲਈ ਆ ਨਾ ਭਲਾ ਕੱਲ ਸੋਟ ਨਾ ਇੱਥੇ ਨਾ ਰੌਲਾ ਪਾਵੀਂ ਉਹ ਤਾਂ ਕਾਂਜੇ ਬੜੇ ਆ ਫਿਰ ਭਾਈ ਕੀ ਆਖਣਗੇ ਤੁਹਾਨੂੰ ਡਰ ਹਊਗਾ ਮੈਨੂੰ ਨਹੀਂ ਕੋਈ ਡਰ ਮਿੰਤੇ ਅੱਗ ਲੱਗੀ ਆ ਆਪ ਕੋਈ ਸ਼ੂਟ ਬਹੁਤ ਸੋਹਣੇ ਆ ਸਾਰੇ ਬਾਕੀ ਦੇ ਪੁੱਤ ਬਣੇ ਆ ਹਾਂਜੀ ਹਾਂਜੀ ਅੱਗੇ ਵਿਆਹ ਵੀ ਚੁੱਕਿਆ ਗਿਆ ਸਾਰਾ ਧਿਆ ਤੇ ਹੋਈ ਹਾਂ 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 ਇਹ ਕੋਈ ਜਿਹੜੇ ਪੰਜ ਸੱਤ ਅਸੀਂ ਲੱਲੇ ਆ ਬਸ ਠੀਕ ਆ ਚਲੋ ਠੀਕ ਆ ਇਹ ਮੈਂ ਕਰਾਂਗੀ ਆਰਡਰ ਫੇ ਕੋਈ ਨਹੀਂ ਪਤਾ ਆਰਡਰ ਜੋ ਤੂੰ ਖਾਣਾ ਕਰ ਲੈ ਮੰਮੀ ਡੈਡੀ ਕਿੱਥੇ ਹੀ ਅੱਜ ਮੰਮੀ ਡੈਡੀ ਜਦੋਂ ਮੈਂ ਆਇਆ ਉਦੋਂ ਤਾਂ ਘਰ ਹੈ ਨਹੀਂ ਅੱਛਾ ਪਰ ਜਦੋਂ ਮੈਂ ਗਿਆ ਹੈ ਨਾ ਇੱਥੋਂ ਉਰੋਂ ਫੇ ਮੇਨਾ ਗੱਲ ਇਹ ਗੱਲ ਕਰਨ ਅੱਛਾ ਤੇ ਮੈਂ ਦੱਸਿਆ ਇਦਾਂ ਹਾਂ ਤੇ ਤਲਫੇ ਬਹੁਤ ਹੋਈਆਂ ਨੇ ਅੱਛਾ ਉਹਨਾਂ ਨੂੰ ਕਹਾ ਤਾਂ ਇੰਨਾ ਚੜ ਗਿਆ ਸੀ ਵਟ ਹੋਈ ਕਿ ਵਿਆਹ ਦਾ ਐ ਮਾਰਦੇ ਰਹਿੰਦੇ ਆ ਐ ਲੰਗੜੀ ਨਹੀਂ ਲਿਆਉਣੀ ਆ ਉਹਨਾਂ ਕਹਿੰਦਾ ਜਮਨ ਕਰਨਾ ਮੈਂ ਮੈਦ ਕਰਨਾ ਉੱਥੇ ਵਿਆਹ ਉੱਥੇ ਉਹਨੇ ਕਿਹਾ ਸੁੱਖਿਆ ਮੈਂ ਲੰਗੜੀ ਹੋ ਜਾ ਪੁੱਤ ਆਹ ਓਕੇ ਕੌਣ ਕਹਿੰਦਾ ਵਾ ਹੂੰ ਹੂੰ ਕੋਈ ਨਹੀਂ ਚੱਲ ਪੁੱਤ ਤੂੰ ਦੇ ਅੱਡ ਇਹਦੀ ਕੋਈ ਗੱਲ ਨਹੀਂ ਦੋਕ ਦਿਨਾਂ ਤਲਫਣਾ ਸਭ ਕੋ ਠੀਕ ਹੋਈ ਨਾ ਬਹੁਤ ਹੀ ਹਾਂ ਹੱਲ ਜਾ ਹੱਲ ਹੋ ਜਾਂਦਾ ਹੁੰਦਾ ਮੁਰਕੇ ਮੈਂ ਪਿੱਛੇ ਕਹਿਣਾ ਕੋਈ ਗੱਲ ਨਹੀਂ ਆਹ ਕੁੱਚੀ ਦਾ ਕੰਮ ਹੈ ਇਹਦੀ ਕਿਹੜੀ ਇਹ ਬਈ ਮਾਰਦੀ ਰਹਿਣਾ ساری ਉਮਰ ਇਹਨੇ ਉਹ ਤਾਂ ਪਤਨੀ ਨਾ ਬੋਲੀ ਚੁੱਪ ਕਰ ਜੋ ਕਿਹੜੇ ਗੱਲ ਕੀ ਹੈ ਸ਼ਾਬਾਸ਼ ਹੈ ਤੇਰੇ ਕਿਉਂ ਕਿਆ ਸਾਨੂੰ ਤਾਂ ਪਾਣੀ ਦਾ ਕੋਟ ਨੰنگੰਡਿਆ ਤੂੰ ਮਾਰ ਕੇ ਬਹਿਾਲ ਦੇ ਵਿੱਚ ਬਹਿ ਕੇ ਰੈਸਟੋਰੈਂਟ ਵਿੱਚ ਖਾਣ ਪੀਣ ਦੇ ਆਰਡਰ ਕਰਨ ਨਹੀਂ ਆ ਤੁਹਾਨੂੰ ਕਿਉਂ ਨਹੀਂ ਪਿੰਡ ਕੋਟ ਰੰਗ ਨੇ ਕੀ ਹੋਇਆ ਸਾਨੂੰ ਤਾਂ ਦਿਖਦਾ ਸਭ ਕੁਝ ਤੇ ਤੇਰਾ ਗੱਲ ਕਰ ਲੈ ਬਹਿ ਕੇ ਆਹ ਭਾਗੀ ਦੀ ਤਤੀ ਕੋਈ ਆਈ ਹੈ ਹੋਈ ਤੂੰ ਬਹਿ ਕੇ ਕਰ ਜਾ ਕੇ ਬਹਿ ਕੇ ਗੱਲ ਕਰ ਲੈਨੇ ਆਂ ਵੀ ਸਾਸਰੀ ਕਾਲ ਸਾਸਰੀ ਕਾਲ ਤੇਰੀ ਭੁੱਲ ਗਈ ਆ ਕਿਉਂ ਕੀ ਗੱਲ ਤੂੰ ਤਾਂ ਸਾਸਰੀ ਕਾਲ ਤੈਨੂੰ ਦਿਹਿਆ ਨਹੀਂ ਵੀ ਸਾਸਰੀ ਕਾਲ ਨੂੰ ਬੁਲਾਉਣੀ ਮੈਂ ਤਾਂ ਸਾਸਰੀ ਕਾਲ ਕਹੀ ਹੋਰ ਕਿੰਨਾ ਕਹਿਣਾ ਹੈ ਚੁੱਪ ਕਰ ਕਿੱਥੇ ਬੈਠੇ ਆਈ ਤੇ ਵੇ ਪਰ ਨਾਲ ਹੀ ਬੈਠੇ ਕਿੱਥੇ ਆਈ ਮੈਨੂੰ ਵੀ ਦਿਖਦਾ ਜਿੱਥੇ ਬੈਠੇ ਰੈਸਟੋਰੈਂਟ 'ਚ ਬੈਠੇ ਆ ਜਲੂਸ ਕੱਢਣਾ ਮੈਂ ਇੱਥੇ ਜਲੂਸ ਹੀ ਕੱਢਣ ਆਈ ਆ ਮੈਂ ਜੇ ਕੋਈ ਗੱਲ ਹੈ ਅਸੀਂ ਤੇ ਮੈਨੂੰ ਘਰ ਦੱਸ ਦੇ ਮੈਂ ਘਰ ਆਈ ਨਹੀਂ ਤੇ ਘਰ ਕੀ ਕਰਨ ਆਉਣਾ ਤੂੰ ਘਰ ਆਉਣ ਵਾਲਾ ਕੋਈ ਕੰਮ ਕੀਤਾ ਵਾ ਤੂੰ ਤੇ ਜਿਹੜੀ ਗੱਲ ਵੀ ਉੱਥੇ ਬਿਹਾ ਕੇ ਕਰਨ ਲੱਗ ਇੱਥੇ ਕਰਨੀ ਹੁਣ ਉੱਥੇ ਕੀ ਕਰਨ ਨੂੰ ਗਈ ਮਨਜੋ ਦੇ ਨਾਲ ਪਤਾ ਕਿੰਨੀ ਹਾੜੀ ਉਹਨਾਂ ਨੇ ਬੇਇੱਜ਼ਤੀ ਕੀਤੀ ਆ ਜਿੱਥੋਂ ਹੋ ਕੇ ਆਈ ਕੁੜਮਾ ਦਿਓ ਸਕਿਆਂ ਦਿਓ ਤੇ ਤੁਹਾਨੂੰ ਕੌਣ ਆਦਾ ਲੱਗ ਜਾਂਦਾ ਪਤਾ ਮਨਜੋ ਹੀ ਕਰਦਾ ਸੀ ਗੱਲਾਂ ਚੁੱਪ ਕਰ ਉਹ ਮਜੂਰ ਤੇਰੇ ਮੁੰਡੇ ਨੇ ਖੜੇ ਤੇ ਫੇਰੀ ਗਈ ਮੈਂ ਆਪਣੇ ਆਪ ਨਹੀਂ ਗਈ ਜੇ ਤੇਰਾ ਪਤੀ ਆਵੇ ਤੈਨੂੰ ਆਖੂ ਤੂੰ ਵੀ ਨਾਲ ਜਾਣਾ ਜਾਣਾ ਕਿ ਨਹੀਂ ਤੇਰਾ ਇਹ ਨਹੀਂ ਫਰਜ ਬਣਦਾ ਵੀਰ ਕਿੱਥੇ ਆ ਭਾਬੀ ਕਿੱਥੇ ਆ ਤੂੰ ਕੱਲਾ ਆ ਗਿਆ ਮੇਰੇ ਪਤੀ ਗਿਆ ਸੀ ਉਹ ਗਿਆ ਸੀ ਤੇ ਭੂਆ ਚੱਲ ਮਾਂ ਤਾਣ ਤੇ ਫਿਰ ਮੈਨੂੰ ਜਾਣਾ ਪਿਆ ਗਿਆ ਪਰ ਪੁੱਛਣ ਦਾ ਤਾਂ ਫਰਜ ਹੈਗਾ ਹੀ ਨਾ ਤੇ ਪੁੱਛਣਾ ਤੁਹਾਨੂੰ ਕੀ ਜੀਗਾ ਕੀ ਗੱਲ ਮੈਨੂੰ ਉਪਰਾ ਕੋ ਮੈਨੂੰ ਨਹੀਂ ਪਤਾ ਹਾਏ ਤੂੰ ਤੇ ਪਾਣੀ ਵਾਰਨ ਤੱਕ ਸਾਰੀਆਂ ਗੱਲਾਂ ਕਰ ਲਈਆਂ ਤੇ ਫਿਰ ਜੇ ਤੂੰ ਨਹੀਂ ਗਈ ਬਾਹਰੋਂ ਤੇ ਫਿਰ ਨਹੀਂ ਕੀ ਕਰਾਂਗੇ ਤੂੰ ਆ ਤੇ ਮਾਂ ਦਾ ਫਰਜ ਹੈ ਘਰ ਜਾ ਕੇ ਗੱਲਾਂ ਕਰੀਏ ਫਿਰ ਮੈਂ ਤੈਨੂੰ ਆਖਣ ਡਈ ਆ ਘਰ ਕੀ ਕਰਨਾ ਮੈਂ ਜਾ ਕੇ ਪਤਾ ਨਹੀਂ ਕਿੱਥੋਂ ਹੀ ਕੋਈ ਰਿਸ਼ਤਾ ਨਹੀਂ ਸਾਡਾ ਘਰ ਜਾਣ ਵਾਲਾ ਜਦੋਂ ਕੋਈ ਹੋਊਗਾ ਨਾ ਐਂਦੀ ਇੱਕ ਪੱਤੀ ਆ ਉਦੋਂ ਦੀ ਭਾਬੀ ਆ ਵੀ ਤੇਰੇ ਲਈ ਹੱਥ ਜੋੜੇ ਵੇ ਬੈਠੇ ਕਿੱਥੇ ਆਪਾਂ ਮੈਂ ਆ ਗਿਆ ਮੈਂ ਤੇ ਆਪੇ ਕਿ ਪੱਤੀ ਹੋਣਾ ਵਾ ਫਰੀ ਦੇ ਆਰਡਰ ਕਰਾਉਣ ਲਈ ਆ ਤੇ ਵਨਸਵੰਨਾ ਖਾਣ ਲਈ ਆ ਤੇ ਉਥੇ ਜਾ ਕੇ ਕੁੜਮਾ ਦੇ ਵਨਸਵੰਨਾ ਖਾ ਕੇ ਆਈ ਆ ਭਾਬੀ ਫਰੀ ਦੇ ਆਰਡਰ ਕਿਉਂ ਮੈਂ ਵੀ ਮਾਲਕ ਬਰਾਬਰ ਆ ਫਰੀ ਦੇ ਆਰਡਰ ਕਿਉਂ ਕੀ ਗੱਲ ਅੱਛਾ ਹਾਂ ਮੇਰਾ ਅਜੇ ਮਾਲਕ ਹੀ ਮੁਕਿੰਦਰੀ ਨਹੀਂ ਅੱਛਾ ਦੀਦਾ ਦੇ ਮਰਨੇ ਮੜੀਆਂ ਤੱਕ ਨਹੀਂ ਮੁਕਦੀ ਮੇਰੀ ਕਿਦਾਂ ਮਕਾਤੀ ਤੂੰ ਠੀਕ ਠੀਕ ਆ ਫਰੀ ਦੇ ਆਰਡਰ ਐਵੇਂ ਨਹੀਂ ਕਰਾਉਂਦੇ ਸਭ ਕਾਹਦੀ ਮਾਲਕਾਂ ਤੇਰੇ ਬਰਾਬਰ ਮਾਰਗਾ ਕਣੋਂ ਲੱਥ ਕੇ ਤੇਰਾ ਵੀ ਖਫਣ ਦੇ ਕੇ ਮੜੀਆਂ ਇਹਨਾਂ ਕਿਤੇ ਕੀ ਬੋਲਣ ਲਈ ਆ ਤੂੰ ਮੁਝ ਉੱਪ ਕਰ ਜਾ ਇੱਕ ਛਦਾਈ ਹੋ ਜੇ ਨਾ ਸਾਰਾ ਡੱਬਾ ਨਹੀਂ ਛਦਾਈ ਹੋ ਜਾਈ ਇਹ ਮੈਂ ਤੇ ਪਾਣੀ ਤਾਂ ਲੇਕੋਟ ਪੀ ਲੂੰਗੀ ਤੇ ਕਿੰਨੇ ਦਾ ਹੋਊਗਾ ਤੇਰੀ ਲੱਖਾਂ ਰੁਪਈਆਂ ਦੀ ਜਿਆਦਾ ਛੱਡੀ ਹੈ ਫਿਰ ਕੀ ਢਾਡੇ ਕਰਕੇ ਸਾਡੀ ਬੇਇੱਜ਼ਤੀ ਹੋਈ ਆ ਕਿਹੜੀ ਗੱਲੋਂ ਹੈ ਕਿਹੜੀ ਗੱਲੋਂ ਇਹੋ ਹੀ ਕਿ ਤੂੰ ਸਾਰੀਆਂ ਚੀਜ਼ਾਂ ਨਹੀਂ ਪੱਕੇ ਤਕਕਾਰ ਆਈਆਂ ਅਹੀਂ ਉੱਥੇ ਰਿਸ਼ਤਾ ਕਰਨਾ ਨਹੀਂ ਕਰ ਹੈ ਤੇ ਜੇ ਮੁੰਡਾ ਕੱਕਰੋਂ ਨਿਕਲ ਜੂ ਕੁਝ ਕਰ ਨੂੰ ਫਿਰ ਕੀ ਕਰਨੀਂਗੀ ਤੇਰਾ ਰਸਤਾ ਮੁੰਡਾ ਕਿਉਂ ਨਿਕਲ ਜੂਗਾ ਐਵੇਂ ਨਿਕਲ ਜੂਗਾ ਮੁੰਡਾ ਤੇਰਾ ਤੇ ਪੂਰਾ ਸਾਰਾ ਕੰਜਰ ਦਾ ਜੇ ਮੁੰਡਾ ਚਾਹੀਦਾ ਵਾ ਤਾਂ ਘਾਟਾ ਕਾਦਾ ਵਾ ਵੇਖ ਲੈ ਮਾਸ਼ੱਲਾ ਆ ਵੇਲੇ ਹੀ ਰੈਸਟੋਰੈਂਟ ਭਰੇ ਆਵਾ ਕੋਈ ਆਪਣੇ ਆਪਸੇ ਪਰ ਯਾਰ ਰੈਸਟੋਰੈਂਟ ਸਾਨੂੰ ਤਾਂ ਕੋਈ ਜਾਣਦਾ ਨਹੀਂ ਨਾ ਇੱਥੇ ਹੈਗਾ ਕੋਈ ਜਾਣਦਾ ਇੱਥੇ ਸਾਨੂੰ ਉਹ ਤੈਨੂੰ ਤਾਂ ਕਿਤੇ ਵੀ ਨਹੀਂ ਕੋਈ ਜਾਣਦਾ ਜੀ ਜਾਣਾ ਹੀ ਮਨਜੋਤ ਮੈਂ ਤੇਰੇ ਮਾਰ ਲਿਆਂ ਦੋ ਚ ਪੇੜਾ ਤੇ ਮੈਂ ਤੇਰਾ ਵੀ ਜਲੂਸ ਕਰ ਦੇਣਾ ਨਾਲ ਹੀ ਐ ਥੋੜੀ ਥੋੜੀ ਜੀ ਆਸਤੇ ਥੋੜੀ ਜੀ ਆਸਤੇ ਬੈਠੀ ਕਿਥੇ ਕਿਉਂ ਮੈਂ ਨਿਕਲਾਂ ਬਾਹਰ ਮੇਰੀ ਗੱਲ ਸੁਣ ਮੈਂ ਐਵੇਂ ਨਿਕਲਾਂ ਬਾਹਰ ਹੱਦ ਹੋ ਗਈ ਤੇਰੇ ਵਾਲੀ ਤੂੰ ਚੰਗੀ ਜਨਾਨੀ ਆ ਤੂੰ ਜਿਹੜੇ ਕੰਮਾਂ 'ਚ ਫਿਰਦੀ ਆ ਨਾ ਉਹ ਕੰਮ ਮੈਂ ਹੁਣ ਨਹੀਂ ਹੋ ਦੇਣਾ ਇਹ ਭੁੱਲ ਜੀ ਤੂੰ ਕਿਤੇ ਮੁੜ ਕੇ ਹੁਣਾਂ ਤੇ ਉੱਥੇ ਹੀ ਆਏ ਤੇ ਤੂੰ ਆਤਾਂ ਹੀ ਤੇ ਹੁਣ ਪੁੱਤ ਤੂੰ ਸਾਥ ਦੇ ਚੰਗੀ ਤਰ੍ਹਾਂ ਤੇ ਕਰ ਇਹਦੀ ਕਿਹੜੀ ਗੱਲ ਪੈਦੀ ਤੇ ਆਪਾਂ ਇਦਾਂ ਹੀ ਮੈਂ ਤਾਂ ਕਰਨਾ ਹੀ ਉੱਥੇ ਜੋ ਮੱਦੀ ਹੋਈ ਮੈਂ ਤੈਨੂੰ ਆਖਿਆ ਮੈਂ ਜੇ ਮੁੰਡਾ ਘਰੋਂ ਨਿਕਲ ਜੂ ਮਰ ਜੂ ਤੇ ਫੇਰ ਚੰਗੀ ਆ ਤੂੰ ਨਾ ਮੈਂ ਮੇਰੀ ਗੱਲ ਸੁਣਾ ਉਹਦੇ ਕੋਲ ਮੇਰੀ ਬਾਹ ਨੂੰ ਖਿੱਚ ਕੇ ਲੈ ਕੇ ਆਏ ਸੀ ਉਹਦਾ ਨਹੀਂ ਕਿਹਾ ਜਾਂਦਾ ਵੀ ਆ ਜਾ ਘਰ ਚਲੀਏ ਤੂੰ ਤਾਂ ਕਦੇ ਉੱਠਣਾ ਸੀ ਮੇਰੇ ਅੱਖੇ ਮੈਂ ਨਹੀਂ ਉੱਠਣਾ ਮੈਂ ਤਾਂ ਉਹਦੀ ਚੰਗੀ ਤਸੱਲੀ ਕਰਨੀ ਸੀ ਹੱਲੇ ਮੈਂ ਤੈਨੂੰ ਲੈ ਕੇ ਉਹਦੇ ਘਰ ਜਾਣ ਲਈ ਆ ਤੇ ਉਹ ਬਰਾ ਬੋਲ ਉਹਨੂੰ ਰਾਜ ਟੱਕਰ ਗਈ ਆ ਇੰਨਾ ਚੰਗਾ ਆ ਸਰੀਕੇ ਤੋਂ ਬਚ ਗਈ ਆ ਬੇਇੱਜ਼ਤੀ ਕਰਾਉਣ ਤੋਂ ਮੈਂ ਤਾਂ ਉਥੇ ਚੰਗੀ ਇਹਦੇ ਪਿੰਡ 'ਚ ਗਣੀ 'ਚ ਸਾਰੀ ਰੌਲਾ ਰੱਪਾ ਪਾ ਕੇ ਆਉਣਾ ਚੰਗੀ ਤਰ੍ਹਾਂ ਵੀ ਆ ਕਰਤੂਤਾ ਕਰਦੀ ਓ ਮਾਂ ਪਿਓ ਜੀਂਦਿਆਂ ਜੀ ਭੂਆ ਮਾਂ ਬਣੀ ਆ ਗਾਣੀ ਕਸੂਰ ਤੈਨੂੰ ਮੈਂ ਫੇਰ ਵਾਰ-ਵਾਰ ਆਖੀ ਜਨਾ ਮੁੰਡੇ ਤੇਰੇ ਦਾ ਵਾ ਤੇਰੀ ਭੈਣ ਦਾ ਕਸੂਰ ਈ ਸਾਰਾ ਉਹ ਕੀ ਆ ਕਸੂਰ ਜਿਸਮੰਤ ਦਾ ਓ ਕੀ ਇਹਦੀ ਮੈਨੂੰ ਨਾਲ ਲੈ ਜਾ ਹਾਏ ਹਾ ਜੇ ਨਹੀਂ ਨਾਲ ਲੈ ਜਾ ਕਹਿੰਦੀ ਈ ਤੁਰਦੀ ਕਿਉਂ ਤੁਰਦੀ ਕਿਉਂ ਤੁਰਦੀ ਨਾ ਓ ਤੁਰੀ ਕਿਉਂ ਜੇ ਹੁਣ ਤੈਨੂੰ ਤੇਰਾ ਪਤੀ ਆਖੂਗਾ ਤੁਰੇਂਗੀ ਨਾ ਹਾਏ ਰੱਬਾ ਮੇਰਾ ਪਤੀ ਆ ਤੇ ਮੇਰੇ ਪੇਕੇ ਤੇ ਤੂੰ ਨੋਲੜੋਂ ਹਟਣਾ ਹੀ ਨਹੀਂਗਾ ਪਤਾ ਨਹੀਂ ਤੈਨੂੰ ਕੀ ਮਾੜੀ ਆਵਾਦੀ ਪੈ ਗਈ ਆ ਕਾਦੀ ਮਾੜੀ ਆਵਾਦੀ ਪੈ ਗਈ ਮੈਨੂੰ ਵਾਦੀ ਪਈ ਹੋਰ ਕੀ ਹੋਇਆ ਤੈਨੂੰ ਬੋਲਣ ਦੀ ਵਾਦੀ ਪਈ ਬੋਲੀ ਤੁਰ ਜਾਨੀ ਤੂੰ ਤੇ ਬੋਲਣਾ ਨਹੀਂਗਾ ਬਾਜ਼ਾਰ ਦੇ ਵਿੱਚ ਖੜੀ ਆ ਤੂੰ ਇਹ ਨਹੀਂ ਸੋਚਦੀ ਵੀ ਘਰ ਜਾ ਕੇ ਗੱਲ ਕਰ ਲੈ ਮੈਂ ਅਜੇ ਬੜੀਆਂ ਗੱਲਾਂ ਕਰਨੀਆਂ ਹੈ ਜਨਾ ਮੈਨੂੰ ਉੱਥੇ ਜਿਹੜੇ ਉਹ ਬੈਠੇ ਆਈ ਨਾ ਮੁੰਡੇ ਕੁੜੀਆਂ ਭੈਣ ਭਰਾ ਜਿਹੜੇ ਖਾਣ ਪੀਣ ਵਾਲੇ ਬੈਠੇ ਆਈ ਮੈਨੂੰ ਜਿਹਨਾਂ ਦੀ ਸ਼ਰਮ ਮਾਰ ਗਈ ਆ ਨੇ ਤਾਂ ਮੈਂ ਆ ਜਾ ਬਹੁਤ ਗਰਮ ਮਰ ਗਈ ਆਹੋ ਤੂੰ ਤੇ ਬੋਲਣੇ ਨਹੀਂ ਮੈਂ ਤਾਂ ਹੀ ਤੇਰੀ ਬਾਹ ਫੜ ਕੇ ਤੁਰਿਆ ਤੈਨੂੰ ਐ ਤੇ ਮੈਂ ਮਨਜ਼ੂਰ ਨਾ ਨੇ ਕਰਨੀ ਉੱਥੇ ਦੋ ਹੱਥ ਮਨਜ਼ੂਰ ਨੇ ਘਰੇ ਆਉਣਾ ਨਾ ਮੈਂ ਵੇਖੂਗਾ ਭਲਾ ਕਿ ਤੂੰ ਕਿਨੇ ਦੇ ਦੋ ਹੱਥ ਕਰਦੀ ਉਹਦੇ ਨਾਲ ਪਰ ਇਹ ਸਾਰੀ ਚੁੱਕੜਾ ਪੂਆ ਦੀਓ ਭੈਣ ਤੇਰੀ ਦੀ ਚੁੱਕੜਾ ਸਾਰੀ ਕੋਈ ਉਹ ਨਹੀਂ ਆਂਦੀ ਕੋਈ ਹਾਏ ਰੱਬਾ ਹਾਏ ਰੱਬਾ ਤੇਰੇ ਮੀ ਤੂੰ ਇਹ ਬੰਦੇ ਨੇ ਆਪਣੀ ਭੈਣ ਦੀ ਗੱਲ ਨਾ ਦੂਲਣੀ ਨਹੀਂ ਗਈ ਆਂਦਾ ਮੇਰੀ ਬੜੀ ਚੰਗੀ ਭੈਣ ਵਾ ਮੁੰਡਾ ਤੇਰਾ ਹੀ ਤੈਨੂੰ ਪੁੱਛ ਕੇ ਤੁਰੂਗਾ ਤੇ ਤਾਂ ਹੀ ਗੱਲ ਬਣਨੀ ਆ ਮੇਰਾ ਮੁੰਡਾ ਨਹੀਂ ਮਾੜਾ ਮੇਰਾ ਮੁੰਡਾ ਚੰਗਾ ਹੀਗਾ ਇਹ ਚੁੱਕਣਾ ਜਿਹੜੀ ਪੱਥਰ ਪਾੜ ਦਿੰਦੀ ਆ ਕੀ ਪਤਾ ਇਹ ਜਸਵੰਤੀ ਨੇ ਫੋਨ ਲਾ ਲਾ ਕੇ ਉਹਨੂੰ ਆਂਦੀ ਏਦਾਂ ਕਰ ਲਈਏ ਏਦਾਂ ਕਰ ਲਈਏ ਤੁਹਾਨੂੰ ਕੀ ਪਤਾ ਵਿਚ ਲੀਆਂ ਕੁੰਡੀਆਂ ਦਾ ਤੁਹਾਡੀ ਭੈਣ ਮੈਂ ਤਾਂ ਪਤਾ ਮੈਨੂੰ ਆ ਜਿਆਦਾ ਹੁਣ ਸਾਰੀਆਂ ਗੱਲਾਂ ਇੱਥੇ ਕਰ ਲੈਣੀ ਆ ਕਿ ਘਰ ਨੂੰ ਵੀ ਤੁਰੇਗੀ ਪਹਿਲਾਂ ਮੈਂ ਇੱਥੇ ਹੀ ਕਰਨੀ ਆ ਜੇ ਹੋਰ ਮੈਨੂੰ ਇੰਨਾ ਟੱਪ ਮੇਰਾ ਹੁਣ ਇਹਨੂੰ ਠੀਕ ਨਾ ਉਹਨਾਂ ਨੇ ਇਹ ਘੜੀ ਲਾਉਣੀ ਆ ਆਹੋ ਮੇਰਾ ਰਦਾ ਜੀ ਇੱਕ ਵਾਰ ਬਾਹਰ ਆਵੇ ਹੋ ਇੱਥੇ ਤੇ ਮੈਂ ਅਜੇ ਫੇਰ ਉਹਦਾਂ ਗੱਲਾਂ ਕਰਨੀਆਂ ਤੇ ਜਾਂ ਫੇਰ ਮੈਨੂੰ ਉਹਦੇ ਪਿੰਡ ਲੈ ਜਾ ਉੱਥ ਤੇ ਮੈਂ ਪਹਿਲਾਂ ਉੱਥੇ ਮੇਲਾ ਲਾਇਆ ਲਾ ਮੇਲਾ ਕੇ ਲਾ ਮੇਲਾ ਆਹੋ ਆ ਉੱਥੇ ਮੈਂ ਗਲੀ ਕਮਾਂਡ ਪਹਿਲਾਂ ਦੱਸੂਗੀ ਵੀ ਆ ਇਦਾਂ ਦੇ ਕੰਮ ਕਰਦੀ 99 ਖੇਡਾਈ ਦੇ ਆਪਣੇ ਸਿਰ ਭਾਈ ਗਾਂ ਤੁਰ ਉਹਨੂੰ ਉੱਤਰ ਲੈ ਆਂਦੇ ਫੇ ਮੈਨੂੰ ਇੱਥੇ ਕਰ ਲੈਂਦੇ ਗੱਲਾਂ ਚਾਰ ਹੋਰ ਉਹ ਕਰ ਲੀਆਂ ਜਿੰਨੀਆਂ ਕਰਨੀਆਂ ਚੱਲ ਗਾ ਚਲੀਏ ਘਰ ਨੂੰ ਅਸੀਂ ਐਵੇਂ ਗਰਮੀ ਖਲੋਤੇ ਬਾਹਰ ਤੁਹਾਨੂੰ ਗਰਮੀ ਲੱਗਦੀ ਹੋਊਗੀ ਮੈਨੂੰ ਤਾਂ ਤੱਪ ਚੜਿਆ ਤੱਪ ਤੱਪ ਚੜਿਆ ਤਾਂ ਹੁਣ ਤਾ ਪਿੱਛੇ ਲੋਣਾ ਤੂੰ ਪਿਸ਼ਾਣ ਹੋ ਵੇਖੀ ਜਾਨੀ ਆ ਆਵੇ ਤਾਂ ਕਾਮ ਆ ਨਾ ਘਾ ਆਜੂਗੀ ਚੱਲ ਤੁਸੀਂ ਸਾਰਾ ਕੰਮ ਹੈ ਆਪਣਾ ਖਰਾਬ ਕਰਦਾ ਤੁਰ ਗਾ